ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ YouTube ਦਾ ਜਿਹੜਾ ਪਰਿਵਾਰ ਆ, ਉਹ ਪੱਚੀ ਸੌ ਤੇ ਤਰੇਹਠ ਤੱਕ ਜਾ ਪਹੁੰਚਿਆ ਵਾ। ਇਹ ਵੀ ਤੁਹਾਡੀਆਂ ਦੁਆਵਾਂ ਸਦਕਾ ਹੋਇਆ ਵਾ ਤੇ ਬਹੁਤ ਖੁਸ਼ੀ ਦੀ ਗੱਲ ਆ ਵੀ ਤੁਸੀਂ ਸਾਡਾ ਇੰਨਾ ਸਾਥ ਦੇ ਰਹੇ ਹੋ। ਪਰ ਇੱਕ ਤੁਹਾਡੇ ਨਾਲ ਸ਼ਿਕਾਇਤ ਵੀ ਆ ਵੀ ਤੁਸੀਂ ਲਾਈਕ ਨਹੀਂ ਕਰਦੇ। ਮੰਨ ਲਓ ਜੇ ਪੱਚੀ ਸੌ ਵੀ ਲਾਇਕ ਕਰਨ ਤੇ ਇੱਕ ਵੀਡੀਓ ਤੇ ਪੱਚੀ ਸੌ ਲਾਇਕ ਹੋ ਜਾਂਦਾ ਵਾ, ਪਰ ਕੋਈ ਵੀਡੀਓ ਤੇ ਪੰਦਰਾਂ ਸੌ, ਇੱਕ ਹਜ਼ਾਰ ਇੰਨਾ ਕੁ ਲਾਇਕ ਹੀ ਆ ਰਿਹਾ ਵਾ। ਤੇ ਅਸੀਂ ਇਸ ਵੀਡੀਓ ਵਿੱਚ ਤੁਹਾਨੂੰ ਅਪੀਲ ਕਰਦੇ ਹਾਂ ਕਿ ਸਾਡੀ ਜਿਹੜੀ ਵੀਡੀਓ ਆ, ਉਹਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਅਤੇ ਆਪਣੇ ਕਮੈਂਟ ਜ਼ਰੂਰ ਦਿਆ ਕਰੋ, ਤਾਂ ਕਿ ਸਾਨੂੰ ਵੀ ਪਤਾ ਲੱਗੇ ਕਿ ਸਾਡੀ ਵੀਡੀਓ ਤੁਹਾਡੇ ਤੱਕ ਪਹੁੰਚ ਰਹੀ ਹੈ। ਤੇ ਅੱਜ ਅਸੀਂ ਬੜੇ ਚਿਰਾਂ ਬਾਅਦ ਲਾਈਵ ਹੋਏ ਹਾਂ ਤੁਹਾਡੇ ਨਾਲ, ਜਿਹੜਾ ਫੇਸ ਟੂ ਫੇਸ, ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਡਾ ਸਾਥ ਦਿਓਗੇ। ਅਤੇ ਜੋ ਹੁਣ ਪਰਿਵਾਰ ਪੱਚੀ ਸੌ ਤਰੇਹਠ ਜਿਹੜੇ ਸਬਸਕ੍ਰਾਈਬਰ ਹੋ ਗਏ ਆ, ਤੇ ਉਮੀਦ ਕਰਦੇ ਆ ਕਿ ਤੁਸੀਂ ਅੱਜ ਤੋਂ ਜਿਹੜੀਆਂ ਸਾਡੀਆਂ ਵੀਡੀਓ ਆ, ਉਹਨਾਂ ਨੂੰ ਵੱਧ ਤੋਂ ਲਾਇ ਵੱਧ ਲਾਈਕ ਕਰੋਗੇ, ਸ਼ੇਅਰ ਕਰੋਗੇ ਅਤੇ ਕਮੈਂਟ ਵੀ ਕਰੋਗੇ। ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ ਜੀ।